ਯੋਧਿਆਂ ਨੂੰ ਦੱਸਦੇ, ਗੱਲ ਹੋ ਕੇ ਰਹਿੰਦੀ ਜਿਹੜੀ ਕਾਦਰ ਨੂੰ ਜੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਵੇਂ ਮਾਰਦਾ ਪਲੇਰ ਠੁੱਡ ਬਾਲ ਨੂੰ, ਜਿਵੇਂ ਮਾਰਦਾ ਪਲੇਰ ਠੁੱਡ ਬਾਲ ਨੂੰ, ਆਖੇ ਸੂਰਮਾ ਇਸ਼ਾਰੇ ਨਾਲ ਕਾਲ ਨੂੰ। ਸਾਰੇ ਲੋਕ ਜਾਣਦੇ ਨੀ ਜੰਗੀ ਚਾਲ ਨੂੰ, ਕੌਣ ਵੇਖ ਸਕੇ ਸ਼ੇਰ ਬੱਬਰ ਦੇ ਬਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਹੱਡ ਛੱਡ ਦਿੱਤੇ ਮੁਗਲਾਂ ਦੇ ਪੁੱਤਾਂ ਨੇ, ਸਾਥ ਰੂਹਾਂ ਨੂੰ ਤਿਆਗ ਦਿੱਤੇ ਬੁੱਤਾਂ ਨੇ, ਮੰਗੀ ਗਰਮੀ ਸਿਆਲ ਦੀਆਂ ਰੁੱਤਾਂ ਨੇ, ਪਿੱਛੇ ਰਹੇ ਨਾ ਪਰਵਾਨੇ ਵੇਖ ਸ਼ਮਾ ਮੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜਿਹੜਾ ਸਾਹਮਣੇ ਆਵੇ ਉਹ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਨ ਪਲ ਲਾਵੇ ਨਾ, ਵੀਰ ਵੀਰਾਂ ਦੀ ਕੁ ਜਿੰਦ ਨੂੰ ਬਚਾਵੇ ਨਾ। ਲੱਗੀ ਅੱਗ ਸਾੜਦੀ ਜੋ ਕਾਨਿਆਂ ਦੇ ਝੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਲਿਆਂਦੇ ਸਾਹਮਣੇ ਕੀ ਵੈਰੀ ਘੇਰ ਘੇਰ ਨੇ, ਹੱਦ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟੇ ਤੇਗ ਦੇ ਹਯੋਕੇ ਨਾਲ ਦੇਹੀ ਕੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਜੈਸੇ ਪੱਕੀਆਂ ਹਲੂਣ ਦਾ ਕੋਈ ਬੇਰੀਆਂ, ਕਾਲ ਦਿੰਦਾ ਫਿਰੇ ਦਲਾਂ ਵਿੱਚ ਫੇਰੀਆਂ, ਸ਼ਮਾ ਥੱਲੇ ਜੋ ਪਤੰਗਾਂ ਦੀਆਂ ਢੇਰੀਆਂ, ਉੱਥੇ ਮਿੱਤਰ ਨਾ ਮੇਟੇ ਮਿੱਤਰਾਂ ਦੇ ਸੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਲਹੂ ਮਿੱਝ ਦੇ ਵਗਾ ਤੇ ਉਹਨਾਂ ਖਾਲ ਸੀ, ਲੋਥਾਂ ਮੱਛੀਆਂ ਦਸਣ ਲਹੂ ਦੇ ਤਾਲ ਜੀ, ਮੌਤ ਮੂਹਰੇ ਆ ਕੇ ਹਸਤੀ ਕੋਈ ਨਹੀਂ ਬਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਉਹ ਤੀਰ ਮੁੱਕ ਗਏ ਵਿਚਾਲਿਓਂ ਤੇਗ ਟੁੱਟ ਗਈ, ਟੋਲੀ ਮੁਗਲਾਂ ਦੀ ਫੜ ਲੋਚ ਜੁੱਟ ਗਈ, ਚੰਦ ਵਰਗਾ ਸਰੀਰ ਹੋਣੀ ਲੁੱਟ ਗਈ, ਜੋਗੀ ਤੁਰ ਗਿਆ ਦਲੇਰ ਖੱਟ ਕੇ ਤੇ
ਭੱਲ ਨੂੰ, ਉੱਥੇ ਆਪੋ ਧਾਪ ਪੈ ਗਈ
ਵੈਰੀਆਂ ਦੇ ਦਲ ਨੂੰ।